ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ Facebook ਤੇ ਅਗਰ ਕਿਸੇ ਨੂੰ ਕੰਟੈਂਟ ਮੋਨੋਟਾਈਜ਼ ਨਹੀਂ ਮਿਲ ਰਿਹਾ ਜਾਂ ਫਿਰ ਕਈਆਂ ਦੀ ਕੰਟੈਂਟ ਮੋਨੋਟਾਈਜ਼ ਸ਼ੋ ਨਹੀਂ ਹੋ ਰਿਹਾ, ਉੱਦਾਂ ਦੀ ਕੋਈ ਵੀ ਦਿੱਕਤ ਆ, ਤਾਂ ਤੁਸੀਂ ਆਪਾਂ ਨੂੰ ਕਮੈਂਟ ਵਿੱਚ ਆਪਦਾ ਸਕਰੀਨਸ਼ਾਟ ਤੇ ਨਾਲ ਕੀ ਪ੍ਰੋਬਲਮ ਆ ਰਹੀ ਆ ਲਿਖ ਕੇ ਸ਼ੇਅਰ ਕਰ ਸਕਦੇ ਹੋ। ਆਪਾਂ ਉਸ ਦਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਸਰਾ, ਕਈ ਮੇਰੇ ਵੀਰਾਂ ਨੂੰ ਦਿੱਕਤ ਆਉਂਦੀ ਆ ਕਿ ਪੇ ਆਊਟ ਅਕਾਊਂਟ ਬਣ ਨਹੀਂ ਰਿਹਾ ਜਾਂ ਫਿਰ ਪੇ ਆਊਟ ਅਕਾਊਂਟ ਦੇ ਵਿੱਚ ਨਾਮ ਦੇ ਵਿੱਚ ਕੋਈ ਦਿੱਕਤ ਰਹਿ ਗਈ ਜਾਂ ਉਸ ਨੂੰ ਕਿੱਦਾਂ ਦੁਬਾਰਾ ਆਪਾਂ ਐਡਿਟ ਕਰ ਸਕਦੇ ਹਾਂ, ਉਸ ਲਈ ਵੀ ਤੁਸੀਂ ਮੈਸੇਜ ਕਰ ਸਕਦੇ ਹੋ, ਆਪਾਂ ਨੂੰ ਇਨਬਾਕਸ ਦੇ ਵਿੱਚ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਲਾਸਟ ਵਿੱਚ ਜਿਹੜੇ ਸਭ ਤੋਂ ਵੱਧ ਮੈਸੇਜ ਆਉਂਦੇ ਆ ਜੀ ਕਿ ਇੱਕ ਆਈਡੀ, ਸਿੰਪਲ ਆਈਡੀ ਨੂੰ ਆਪਾਂ ਕਿੱਦਾਂ ਪ੍ਰੋਫੈਸ਼ਨਲ ਮੋਡ ਦੇ ਵਿੱਚ ਚੇਂਜ ਕਰ ਸਕਦੇ ਹਾਂ, ਕੀ ਉਸ ਤੋਂ ਵੀ ਆਪਾਂ ਪੈਸਾ ਕਮਾ ਸਕਦੇ ਹਾਂ। ਇਸ ਦੇ ਲਈ ਕੋਈ ਵੀ ਪ੍ਰੋਬਲਮ ਆ ਜਾਂ ਦਿੱਕਤ ਆ, ਉਸ ਲਈ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਆਪਣੇ ਨਾਲ। ਸੋ ਜੀ, ਆਪਣੀ ਇਹੀ ਕੋਸ਼ਿਸ਼ ਰਹੂਗੀ ਵੀ ਜੇ ਕੋਈ ਆਪਾਂ ਕਿਸੇ ਦੀ ਹੈਲਪ ਕਰ ਸਕੀਏ, ਨਾਲ ਖੜ੍ਹ ਸਕੀਏ, ਤਾਂ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।